ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਦੀਨਾ ਸਾਹਿਬ ਆ ਗਿਆ ਸੱਜਣੋ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਮੋਗਾ ਆ ਗਿਆ। ਤੇ ਇਸ ਵੇਲੇ ਸੱਜਣੋ ਤੁਹਾਨੂੰ ਦੀਨਾ ਸਾਹਿਬ ਨਗਰ ਦੇ ਵਿੱਚੋਂ ਦੋ ਐਨੀਮਲ ਵਿਕਰੀ ਵਾਲੇ ਵਿਖਾਵਾਂਗੇ ਫੌਜੀ ਸਾਹਿਬ ਦੇ ਘਰੋਂ। ਤੋਕੜ ਗੱਬ ਚੈੱਕ ਪਾਸ ਕਿੰਨੇ ਚਿਰ ਦੀ ਆ, ਇਹਦਾ ਲੇਖਾ ਜੋਖਾ ਪੁੱਛ ਲਾਂਗੇ। ਤੇ ਸੱਜਣੋ ਆ ਮੰਨ ਲਓ ਵੀ ਸੂਣ ਵਾਲੀ ਮੈਂਹ ਤਿਆਰ ਆ, ਕਿੰਨੇ ਦਿਨ ਬਾਕੀ ਆ, ਇਹਦਾ ਵੀ ਹਿਸਾਬ ਕਿਤਾਬ ਪੁੱਛ ਲਾਂਗੇ। ਤੇ ਜਿਹੜਾ ਪਸ਼ੂ ਸੱਜਣੋ ਪਸੰਦ ਆ ਜਾਂਦਾ, ਰਿਕੁਐਸਟ ਬੇਨਤੀ ਹਰ ਵੀਡੀਓ 'ਚ ਕਿ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ, ਜੁੜੇ ਰਹੋ ਐਂਡ ਤੱਕ। ਇਹਦੇ ਤੋਂ ਕਰ ਲੈਂਦੇ ਆਪਾਂ ਸ਼ੁਰੂ। ਕੀ ਰੇਟ ਰੱਖਦੇ ਆ ਫੌਜੀ ਸਾਹਿਬ? ਫੌਜੀ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ ਜੋ ਆਪਣਾ ਚੈਨਲ ਦੇਖਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹੋਰ ਸੁਣਾਓ ਜੀ, ਚੜ੍ਹਦੀ ਕਲਾ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਆਪਣਾ ਨਾਂ ਤੇ ਐਡਰੈਸ ਦੱਸੀਏ ਜੀ।
ਨਾਮ ਮੇਰਾ ਬਾਈ ਜੀ ਜੰਟਾ ਫੌਜੀ।
ਜੰਟਾ ਫੌਜੀ।
ਹਾਂਜੀ, ਪਿੰਡ ਮੇਰਾ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ, ਓਕੇ ਜੀ। ਤੇ ਨੰਬਰ ਜੀ
ਨੰਬਰ ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ,
ਇੱਕ ਵਾਰੀ ਕਰਿਓ ਰਿਪੀਟ।
ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ।
ਠੀਕ ਹੈ ਜੀ। ਤੇ ਅੱਜ ਦੋ ਵਿਕਰੀ ਵਾਲੇ ਪਸ਼ੂ ਆਏ ਆ।
ਹਾਂਜੀ, ਦੋ ਆ।
ਆਹ ਮੱਝ ਕਿਹੜਾ ਸੂਆ ਜੀ?
ਇਹ ਜੀ ਤੀਜੇ ਸੂਏ ਵਾਸਤੇ ਸੂੰਦੀ ਆ, ਹੁਣ ਅੱਠ ਦਿਨ ਰਹਿੰਦੇ ਆ ਸੂਣ ਦੇ ਇਹਦੇ। ਦੂਜੇ ਦੂ
ਠੀਕ ਆ, ਸੂ ਸੂਆ ਸੂਗੀ ਤੀਸਰਾ ਤੇ ਅੱਠ ਦਿਨ ਇਹਦੇ ਬਾਕੀ ਆ ਸੂਣ ਦੇ ਵਿੱਚ।
ਹਾਂਜੀ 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 ਤੇ ਦੂਜੇ ਸੂਏ ਦਾ ਦੁੱਧ ਦਿੱਤਾ ਵਾ ਚੌਦਾਂ ਲੀਟਰ।
ਠੀਕ ਆ, ਠੀਕ ਆ।
ਹਾਂਜੀ,
ਤੇ ਬਾਕੀ ਥਣਾ ਥੁਣਾ ਲਈ ਓਕੇ ਆ ਜੀ?
ਓਕੇ, ਗਰੰਟੀ, ਠੰਡੀ ਸੀਲ ਪੂਰੀ।
ਬਾਕੀ ਥਣ ਤਾਂ ਯਾਰ ਅਗਲਾ ਆਪਦੇ ਟੱਪ ਕੇ ਲੈ ਜੇ ਹਨਾ, ਜਿਹਨੇ ਪੈਸੇ ਖਰਚ ਕਰਨੇ ਆ।
ਹਾਂ ਹਾਂਜੀ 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 ਪੂਰੀ ਗਰੰਟੀ ਹੈ ਬਾਈ ਆਪਣੀ।
ਤੇ ਭਾਰ ਪੂਰੇ ਲਓ ਜੀ, ਪੂਰੀ ਗਰੰਟੀ ਸੱਜਣੋ, ਓਕੇ ਰਿਪੋਰਟ ਆ।
ਹਾਂਜੀ,
ਬੈਠੀ ਮੈਂ ਠਾਈ, ਬਾਕੀ ਤੁਸੀਂ ਤਸੱਲੀ ਕਰਨੀ ਹੈ ਕਿਉਂਕਿ ਤੁਹਾਡਾ ਹੱਕ ਆ, ਤੁਸੀਂ ਪੈਸੇ ਖਰਚਣੇ ਆ। ਤੋਰ ਕਰਾ ਦਿਓ ਫੌਜੀ ਸਾਹਿਬ ਚੈੱਕ ਇਹਦੀ।
ਕਰਾਉਨੇ ਬਾਈ ਜੀ,
ਸੂਆ ਸੱਜਣੋ ਫੇਰ ਨੋਟ ਕਰ ਲਓ, ਤੀਸਰਾ।
ਆ ਜਾਓ ਭਾਈ।
ਦੂਜੇ ਸੂਏ ਦੱਸਣ ਮੁਤਾਬਕ ਇਹਦੇ ਮਾਲਕਾਂ ਦੇ ਚੌਦਾਂ ਲੀਟਰ ਦੁੱਧ ਦਿੱਤਾ। ਬਾਕੀ ਤੁਸੀਂ ਕਿੰਨਾ ਚੋ ਲੈਂਦੇ ਆ ਤੁਹਾਡੇ ਤੇ ਡਿਪੈਂਡ ਆ, ਤੁਹਾਡੀ ਸੇਵਾ ਤੇ ਡਿਪੈਂਡ ਆ। ਕਿਉਂ ਫੌਜੀ ਸਾਹਿਬ?
ਬਿਲਕੁਲ ਜੀ, ਬਿਲਕੁਲ।
ਜੇਬ ਜੀ ਅਗਲਾ ਸਾਂਭ ਲੂਗਾ, ਉਹੋ ਜਿਹਾ ਇਹਦੇ ਕੋਲੋਂ ਨੀਰ ਲੈ ਲੂਗਾ।
ਹਾਂ, ਉਹ ਹੈ ਦੁੱਧ ਦੇ ਦੋ। ਹਾਂ,
ਲਓ ਚੈੱਕ ਕਰ ਲਓ। ਬਾਕੀ ਥਣ ਦਾ ਸਾਈਜ਼ ਚੰਗਾ ਵਾ, ਚਵਾਈ ਵਾਲਾ ਵਾ, ਓਕੇ ਰਿਪੋਰਟ ਆ। ਤੇ ਬਾਕੀ ਮੈਂਹ ਦਾ ਸੁਭਾਅ ਠੀਕ ਆ ਸੱਜਣੋ।
ਠੰਡੀ।
ਹਾਂ, ਓਕੇ ਰਿਪੋਰਟ ਮੈਂ ਆ ਵੀ ਜਿੱਧਰ ਨੂੰ ਮਰਜ਼ੀ ਰੱਸਾ ਫੜੋ ਤੇ ਲੈ ਜਾਓ।
ਐਨ ਓਕੇ ਰਿਪੋਰਟ। ਬੰਨ ਲੈਣ ਦਿਓ, ਫਿਰ ਉਹ ਤੋਂ ਬਾਅਦ ਆਪਾਂ ਸੱਜਣੋ ਇਹਦਾ ਜਿਹੜਾ ਵੀ ਰੇਟ ਫੌਜੀ ਸਾਹਿਬ ਹਰੀ ਰੱਖਣਗੇ ਉਹ ਪੁੱਛ ਲੈਂਦੇ ਹਾਂ। ਤੇ ਫੌਜੀ ਸਾਹਿਬ ਰੇਟ ਇਹਦਾ ਜੀ
ਰੇਟ ਇਹਦਾ ਬਾਈ ਦੇਣ ਲੈਣਾ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ।
ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਵਿੱਚੋਂ ਹੋ ਜਾਊਗਾ ਮਾਨਤਾਨ।
ਹਾਂ, ਵਿੱਚੋਂ ਮਾਣ ਤਾਣ ਹੋ ਜੂ।
ਠੀਕ ਆ, ਠੀਕ ਆ, ਠੀਕ ਆ, ਠੀਕ।
ਹਾਂਜੀ ਹਾਂਜੀ।
ਤੇ ਫੌਜੀ ਸਾਹਿਬ ਇਹਦਾ ਕੀ ਹਿਸਾਬ ਆ ਜੀ?
ਇਹ ਝੋਟੀ ਗੱਭਣ ਤੋਕੜਾ ਜੀ,
ਠੀਕ ਆ, ਤੋਕੜ ਗੱਭ ਚੈੱਕ ਪਾਸ ਆ ਜੀ।
ਚੈੱਕ ਪਾਹੀ, ਪੰਜ ਮਹੀਨੇ ਪੂਰੇ ਹੋ ਗਏ, ਇੱਕ ਤਰੀਕ ਨੂੰ ਇਹਨੂੰ ਛੇਵਾਂ ਲੱਗ ਜਾਣਾ ਤੇ ਇੱਕ ਟਾਈਮ ਚ ਹੁੰਦੇ ਆ ਤਿੰਨ ਕਿਲੋ ਦੁੱਧ ਆ,
ਇੱਕ ਟਾਈਮ ਮਿਲਦੀ ਤਿੰਨ ਕਿਲੋ ਦੁੱਧ ਆ, ਇੱਕ ਤਰੀਕ ਨੂੰ ਪੰਜ ਕੰਪਲੀਟ ਕਰ ਜੂਗੀ, ਛੇਵਾਂ ਲੱਗ ਜੂ।
ਛੇਵਾਂ ਲੱਗ ਜੂ, ਦੂਜੇ ਸੂਏ ਵਾਸਤੇ ਗੱਭਣ ਜੀ।
ਓਕੇ ਰਿਪੋਰਟ, ਠੀਕ ਆ।
ਹਾਂਜੀ
ਇਹਦੀ ਵੀ ਤੋਰ ਕਰਾ ਦਿਓ ਜੀ ਚੈੱਕ।
ਹਾਂਜੀ ਹਾਂਜੀ। ਲਓ ਜੀ ਮਹਾਰਾਜ,
ਠੀਕ ਆ ਸੱਜਣੋ, ਬਾਕੀ ਤੁਸੀਂ ਆਪਦੀ ਭਾਵੇਂ ਡਾਕਟਰ ਲਿਆ ਕੇ ਚੈੱਕ ਕਰਾ ਲਿਓ, ਕਿਉਂਕਿ ਅਗਲੇ ਨੇ ਕਰਾਈ ਹੁੰਦੀ ਆ, ਤੁਸੀਂ ਕਰਾ ਕੇ ਲੈ ਜਿਓ, ਚੈੱਕ ਕਰ ਲਓ। ਮੰਨ ਲਓ ਵੀ ਅੱਧ ਗੱਭ ਮੈਂ ਹੋ ਗਈ ਆ ਤੇ ਇੱਕ ਟਾਈਮ ਤਿੰਨ ਕਿਲੋ ਦੁੱਧ ਮਿਲਦੀ ਚਾੜ ਤੇ ਕਿ ਟੀਕੇ ਤੇ ਜੀ?
ਚਾਰ ਤੇ ਹੀ ਚਾਰ ਤੇ।
ਲਓ ਵੀ ਸੱਜਣੋ, ਚਾੜ ਤੇ ਮਿਲਦੀ ਆ। ਬਾਕੀ ਬਰੀਕ ਚਮੜੀ ਦੀ ਆ, ਚੰਗੀ ਸਾਂਭ ਲਿਓ ਤੇ ਚੰਗਾ ਦੁੱਧ ਪਾਈ ਜਾਊਗੀ ਕਰਮ ਵਾਲੀ ਗਾਂਹ ਦੇ ਸੂਏ ਨੂੰ ਵੀ। ਬਾਕੀ ਹੁਣ body structure A to Z ਚੀਜ਼ ਤੁਹਾਡੇ ਸਾਹਮਣੇ।
ਠੰਡੀ ਸੀਲ ਪੂਰੀ ਹੈ ਜੀ ਇਹ ਵੀ ਸੰਧੂ ਸਾਹਿਬ।
ਅੱਛਾ ਜੀ, ਠੰਡੀ ਸੀਲ ਪੂਰੀ ਆ।
ਹਾਂ, ਪੂਰੀ ਠੰਡੀ ਹੈ, ਪੂਰੀ ਕਾਲੀ ਮੋਹਰਾ ਚ ਪੈਂਦੀ ਆ, ਪੂਛ ਤੇ ਇੱਕ ਵਾਲ ਵੀ ਚਿੱਟਾ ਨਹੀਂ, ਸਾਰੀ ਕਾਲੀ ਆ।
ਹਾਂ, ਸਾਰੀ ਇੱਕ ਰੰਗ ਕਾਲੀ, ਸਿੰਗ ਵੀ ਕਿੰਗਰੇ ਵਾਲਾ।
ਹਾਂਜੀ ਹਾਂ, ਸਮੀ ਘੱਟ ਆ।
ਝੋਟੀ ਚੰਗੀ ਆ, ਥੋੜੀ ਸੰਭੀ ਘੱਟ ਆ। ਬਾਕੀ ਆ ਅਗਲੇ ਸੂਏ ਨੂੰ ਬੰਦਾ ਚੰਗੀ ਸਾਂਭ ਲਵੇ।
ਹਾਂ ਹਾਂ।
ਇਹਦਾ ਰੇਟ ਸ਼ਾਹ ਜੀ
ਇਹਦਾ ਰੇਟ ਆਪਾਂ ਕਰਦੇ ਜੀ ਪਚਵੰਜਾ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਣ ਕਰ ਦਾਂਗੇ ਫੁੱਲ।
ਦੇ ਕਿੰਨੇ ਦੀ ਦੇਵਾਂਗੇ ਫੌਜੀ? ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨ ਤਾਨ ਫੌਜੀ ਸਾਹਿਬ ਕਹਿੰਦੇ ਆ ਕਰ ਦਿਆਂਗੇ। ਐਡਰੈਸ ਇੱਕ ਵਾਰੀ ਆਪਣਾ ਇਹ।
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਦੇ ਵਾਸਤੇ ਬਵੰਜਾ ਹਜ਼ਾਰ ਰੁਪਈਏ ਦੀ।
ਹਾਂਜੀ, ਉਹਦੇ ਵਾਸਤੇ ਸੱਜਣੋ ਬਵੰਜਾ ਹਜ਼ਾਰ ਰੁਪਈਏ ਦੀ ਫੌਜੀ ਸਾਹਿਬ ਕਹਿੰਦੇ ਵੀ ਜਿਹੜਾ ਵੀਡੀਓ ਵੇਖ ਕੇ ਆ ਗਿਆ। ਤੇ ਐਡਰੈਸ ਇੱਕ ਵਾਰੀ ਇਸ ਨਗਰ ਦਾ ਫੇਰ ਕਨਫਰਮ ਕਰ ਲਿਓ। ਪਿੰਡ ਦੀਨਾ ਸਾਹਿਬ ਆ ਗਿਆ ਸੱਜਣੋ, ਇਤਿਹਾਸਕ ਧਰਤੀ ਆ, ਵੱਡਾ ਨਾਮ ਆ, ਗੁਰੂਆਂ ਪੀਰਾਂ ਦੀ ਧਰਤੀ ਆ, ਦਸਵੇਂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਧਰਤੀ ਤੋਂ ਤੁਹਾਨੂੰ ਦੋ ਐਨੀਮਲ ਵਿਕਰੀ ਵਾਲੇ ਵਿਖਾਤੇ ਆ। ਜਿਹੜਾ ਪਸੰਦ ਆ ਗਿਆ ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਧੰਨਵਾਦ, ਜਿਉਂਦੇ ਵਸਦੇ ਰਹੋ। ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ।